ਭਾਜਪਾ ਲੀਡਰ ਦੀ ਕਾਂਗਰਸ ਵਿੱਚ ਹੋ ਸਕਦੀ ਹੈ ਘਰ ਵਾਪਸੀ, ਅਹਿਮ ਭੂਮਿਕਾ ਨਿਭਾ ਸਕਦੇ ਨੇ charanjit singh channi. Punjab ਦੇ ਵਿੱਚ ਜਲਦ ਹੀ ਇੱਕ ਹੋਰ ਭਾਜਪਾ ਲੀਡਰ ਦੀ ਕਾਂਗਰਸ ਦੇ ਵਿੱਚ ਘਰ ਵਾਪਸੀ ਹੋ ਸਕਦੀ ਹੈ। ਇਸ ਦੇ ਲਈ ਅਹਿਮ ਭੂਮਿਕਾ ਸਾਬਕਾ ਮੁੱਖ ਮੰਤਰੀ ਅਤੇ ਜਲੰਧਰ ਤੋਂ ਸੰਸਦ ਮੈਂਬਰ charanjit singh channi ਨਿਭਾ ਸਕਦੇ ਨੇ। ਦਰਅਸਲ ਬੀਤੇ ਦਿਨ ਦੇਰ ਰਾਤ charanjit singh channi ਸਾਬਕਾ ਆਪਣੇ ਪੁਰਾਣੇ ਕੈਬਨਿਟ ਦੇ ਸਾਥੀ ਰਹੇ ਅਤੇ ਭਾਜਪਾ ਲੀਡਰ sunder sham arora ਨੂੰ ਮਿਲਣ ਦੇ ਲਈ ਉਹਨਾਂ ਦੇ ਘਰ ਪਹੁੰਚੇ ਸਨ ਅਤੇ ਇਸ ਦੇ ਲਈ ਹੋਰ ਪੁਸ਼ਟੀ ਕੀਤੀ ਹੈ ਕਿ sunder sham arora ਦਾ ਹੁਣ ਭਾਜਪਾ ਛੱਡ ਕੇ ਮੁੜ ਕਾਂਗਰਸ ਦੇ ਨਾਲ ਹੱਥ ਮਿਲਾਉਣਾ ਤੈਅ ਹੈ। ਭਾਵੇਂ ਚੰਨੀ ਨੇ ਇਸ ਨੂੰ sunder sham arora ਦੇ ਨਾਲ ਆਪਣੀ ਪਰਿਵਾਰਕ ਮੁਲਾਕਾਤ ਦੱਸਿਆ, ਪਰ ਸਿਆਸਤ ਦੇ ਵਿੱਚ ਇਸ ਦਾ ਮਤਲਬ ਇਹ ਹੈ ਕਿ sunder sham arora ਕਿਸੇ ਵੀ ਸਮੇਂ ਕਾਂਗਰਸ ਦੇ ਵਿੱਚ ਸ਼ਾਮਿਲ ਹੋ ਸਕਦੇ ਨੇ, ਕਿਉਂਕਿ ਦੋ ਦਿਨ ਪਹਿਲਾਂ ਵਿਧਾਨ ਸਭਾ ਵਿੱਚ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਵੀ sunder sham arora ਦੇ ਘਰ ਆਏ ਸਨ ਅਤੇ ਸੂਤਰਾਂ ਦੀ ਮੰਨੀਏ ਤਾਂ ਅਰੋੜਾ ਦੇ ਲਈ ਕਾਂਗਰਸ ਦੇ ਵਿੱਚ ਸ਼ਾਮਿਲ ਹੋਣ ਦੇ ਲਈ ਸਿਆਸੀ ਰਸਤਾ ਤਿਆਰ ਕੀਤਾ ਜਾ ਰਿਹਾ ਹੈ। sunder sham arora ਵੀ ਆਪਣੀਆਂ ਸ਼ਰਤਾਂ ਦੇ ਮੁਤਾਬਿਕ ਘਰ ਵਾਪਸੀ ਕਰਨਾ ਚਾਹੁੰਦੇ ਨੇ, ਤਾਂ ਇਸ ਕਾਰਨ ਸੀਨੀਅਰ ਆਗੂ ਲਗਾਤਾਰ ਉਹਨਾਂ ਦੇ ਸੰਪਰਕ ਦੇ ਵਿੱਚ ਨੇ। ਦੱਸਦੇ ਕਿ punjab ਦੇ ਵਿੱਚ ਵਿਧਾਨ ਸਭਾ ਚੋਣਾਂ ਦੋ ਹਜ਼ਾਰ ਬਾਈ ਤੋਂ ਬਾਅਦ sunder sham arora ਭਾਜਪਾ ਦੇ ਵਿੱਚ ਚਲੇ ਗਏ ਸਨ ਅਤੇ ਕੈਪਟਨ ਅਮਰਿੰਦਰ ਸਿੰਘ ਦੀ ਕਾਂਗਰਸ ਸਰਕਾਰ ਦੇ ਵਿੱਚ ਅਰੋੜਾ ਮੰਤਰੀ ਵੀ ਰਹਿ ਚੁੱਕੇ ਨੇ ਅਤੇ sunder sham arora Hoshiarpur ਤੋਂ ਸਾਬਕਾ ਵਿਧਾਇਕ ਵੀ ਨੇ, ਪਰ ਇਸ ਵਾਰ ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਉਹ ਹਾਰ ਗਏ ਸਨ ਅਤੇ sunder sham arora ਦੇ ਖਿਲਾਫ ਵਿਜੀਲੈਂਸ ਨੇ ਪਰਚਾ ਵੀ ਦਰਜ ਕੀਤਾ ਹੋਇਆ ਹੈ। ਅਰੋੜਾ ਨੇ ਆਪਣੇ ਖਿਲਾਫ ਜਾਂਚ ਰੋਕਣ ਦੇ ਲਈ ਵਿਜੀਲੈਂਸ ਦੇ ਅਧਿਕਾਰੀਆਂ ਨੂੰ ਰਿਸ਼ਵਤ ਦੇਣੀ ਚਾਹੀ ਸੀ, ਜਿਸ ਤਹਿਤ ਅਰੋੜਾ ਤੋਂ ਪੰਜਾਹ ਲੱਖ ਰੁਪਏ ਨਕਦੀ ਵੀ ਫੜੀ ਗਈ ਸੀ, ਜਿਸ ਕਰਕੇ ਉਹਨਾਂ ਨੂੰ ਜੇਲ੍ਹ ਵੀ ਜਾਣਾ ਪਿਆ ਸੀ। ਫਿਲਹਾਲ sunder sham arora ਜ਼ਮਾਨਤ ਤੇ ਬਾਹਰ ਨੇ।